ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ 245 ਕਰੋੜ ਰੁਪਏ ਕੀਤੇ ਗਏ ਜਾਰੀ, ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
2,31,000 ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ 92 ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਦੇਖੋ, ਅੱਜ ਦਿੱਲੀ ਵਿਧਾਨ ਸਭਾ ਦੀ ਇਲੈਕਸ਼ਨ ਜਿਹੜੀ ਆ, ਉਹ ਇਲੈਕਸ਼ਨ ਕਮਿਸ਼ਨ ਵੱਲੋਂ ਐਲਾਨੀ ਗਈ ਆ। ਸੋ ਆਮ ਆਦਮੀ ਪਾਰਟੀ ਨੇ ਪਹਿਲਾਂ ਹੀ ਆਪਣੇ ਕੈਂਡੀਡੇਟ ਜਿਹੜੇ ਨੇ ਉਹ ਸਾਰੇ ਮੈਦਾਨ 'ਚ ਅਸੀਂ ਉਤਾਰ ਦਿੱਤੇ ਨੇਗੇ। ਆਮ ਆਦਮੀ ਪਾਰਟੀ ਦੀ ਦਿੱਲੀ ਸਰਕਾਰ ਆ ਗਈ। ਸਾਡੇ ਕੌਮੀ ਕਨਵੀਨਰ ਜੀ ਨੇ ਪਹਿਲਾਂ ਮੁੱਖ ਮੰਤਰੀ ਤੇ ਉਸ ਤੋਂ ਬਾਅਦ ਸਾਡੇ ਆਤਿਸ਼ੀ ਜੀ ਦਿੱਲੀ ਦੇ ਮੁੱਖ ਮੰਤਰੀ ਨੇ। ਸੋ ਆਮ ਆਦਮੀ ਪਾਰਟੀ ਜਿਹੜੀ ਇਲੈਕਸ਼ਨ ਆ, ਬੜੇ ਅੱਛੇ ਤਰੀਕੇ ਨਾਲ ਅਸੀਂ ਲੜ ਰਹੇ ਹਾਂ। ਇਸ ਵਾਰ ਵੀ ਅਸੀਂ ਆਪਣਾ ਪੁਰਾਣਾ ਰਿਕਾਰਡ ਸੁਧਾਰਾਂਗੇ। ਅਸੀਂ ਪਹਿਲਾਂ ਇੱਕ ਵਾਰ 62 ਸੀਟਾਂ ਮਿਲੀਆਂ, ਇੱਕ ਵਾਰ 67 ਸੀਟਾਂ ਮਿਲੀਆਂ। ਸੋ ਇਸ ਵਾਰ ਮੈਂ ਸਮਝਦਾ, ਪਹਿਲਾਂ ਜਦੋਂ ਕਾਂਗਰਸ ਜਿਹੜੀ ਜ਼ੀਰੋ ਤੇ ਆਊਟ ਹੁੰਦੀ ਹੈ, ਇਸ ਵਾਰ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਵੀ ਜ਼ੀਰੋ ਤੇ ਆਊਟ ਹੋਊਗੀ ਔਰ ਆਮ ਆਦਮੀ ਪਾਰਟੀ ਜਿਹੜੀ ਆ ਦਿੱਲੀ 'ਚ ਭਾਰੀ ਬਹੁਮਤ ਦੇ ਨਾਲ, ਇੱਕ ਪ੍ਰਚੰਡ ਬਹੁਮਤ ਦੇ ਨਾਲ ਸਰਕਾਰ ਬਣਾਊ, ਕਿਉਂਕਿ ਦੇਸ਼ ਜਾਣਦਾ ਕਿ ਅਰਵਿੰਦ ਕੇਜਰੀਵਾਲ ਜੀ ਕੰਮ ਦੀ ਰਾਜਨੀਤੀ ਕਰਦੇ ਨੇਗੇ ਔਰ ਦੇਸ਼ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਨਫ਼ਰਤ ਫੈਲਾਉਣ ਦਾ ਕੰਮ ਕਰਦੀ ਆ, ਲੋਕਾਂ 'ਚ ਭਾਈਚਾਰਾ ਤੋੜਦੀ ਆ, ਆਪਸੀ ਭਾਈਚਾਰੇ ਨੂੰ ਖਿੰਡਾਉਂਦੀ ਹੈਗੀ ਔਰ ਲੋਕਾਂ 'ਚ ਨਫ਼ਰਤ ਪੈਦਾ ਕਰਦੀ ਆ। ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ ਬੱਚਿਆਂ ਨੂੰ ਸਿੱਖਿਆ ਦਿੰਦੀ ਆ, ਲੋਕਾਂ ਦਾ ਇਲਾਜ ਕਰਦੀ ਆ, ਕਰਪਸ਼ਨ ਫ੍ਰੀ ਕਰਦੀ ਆ। ਇਹ ਕੰਮ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਹਿੱਸੇ ਆ, ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਕੀ ਆ? ਉਹ ਦੇਸ਼ ਨੂੰ ਤੋੜਨ ਦਾ ਕੰਮ ਕਰਦੀ ਆ, ਨਫ਼ਰਤ ਫੈਲਾਉਣ ਦਾ ਕੰਮ ਕਰਦੀ ਆ। ਸੋ ਮੈਂ ਸਮਝਦਾ ਕੰਮ ਦੀ ਰਾਜਨੀਤੀ ਜਿਹੜੀ ਆ ਉਹ ਫੇਰ ਨਫ਼ਰਤ ਦੀ ਰਾਜਨੀਤੀ ਦੇ ਭਾਰੂ ਹੋਊਗੀ। ਸੋ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ। ਪ੍ਰਧਾਨ ਮੰਤਰੀ ਜੀ ਜਿੰਨੀ ਮਰਜ਼ੀ ਜ਼ੋਰ ਲਾ ਲੈਣ, ਦਿੱਲੀ ਦੇ ਲੋਕ ਬੜੇ ਸਿਆਣੇ ਨੇ। ਦਿੱਲੀ ਦੇ ਲੋਕਾਂ ਨੂੰ ਪਤਾ ਗਾ ਕਿ ਭਾਰਤੀ ਜਨਤਾ ਪਾਰਟੀ ਜਾਂ ਮੋਦੀ ਸਾਹਿਬ ਝੂਠ ਬੋਲਣ ਦੇ ਮਾਹਰ ਹੋ ਸਕਦੇ ਨੇ, ਪਰ ਕੰਮ ਨਹੀਂ ਕਰ ਸਕਦੇ। ਸੋ ਝੂਠ ਦੀ ਰਾਜਨੀਤੀ ਜਿਹੜੀ ਆ ਉਹ ਬਾਰ-ਬਾਰ ਨਹੀਂ ਚੱਲਣੀ। ਕੰਮ ਦੀ ਰਾਜਨੀਤੀ ਜਿਹੜੀ ਆ ਉਹ ਭਾਰਤੀ ਰਾਜਨੀਤੀ ਵਿੱਚ ਐਂਟਰ ਹੋ ਚੁੱਕੀ ਆ। ਉਹਨੂੰ ਲੈ ਕੇ ਅਰਵਿੰਦ ਕੇਜਰੀਵਾਲ ਜੀ ਆਏ ਨੇ। ਸੋ ਮੈਨੂੰ ਪੂਰਾ ਯਕੀਨ ਆ ਕਿ ਦਿੱਲੀ 'ਚ ਇਸ ਵਾਰ ਫਿਰ ਇੱਕ ਭਾਰੀ ਤੇ ਪ੍ਰਚੰਡ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ।
ਇੱਕ ਉਹਨਾਂ ਕੋਲ ਚਿਹਰਾ ਤੱਕ ਨਹੀਂ ਹੈ।
ਨਾ ਤਾਂ ਭਾਰਤੀ ਜਨਤਾ ਪਾਰਟੀ ਕੋਲ ਕੋਈ ਚਿਹਰਾ ਗਾ। ਕਾਂਗਰਸ ਪਾਰਟੀ ਦਾ ਚਿਹਰਾ ਤਾਂ ਹੋਣਾ ਕੀ, ਉਹਦੇ ਕੋਲ ਤਾਂ ਐਮਐਲਏ ਕੋਈ ਹੈ ਨਹੀਂ, ਉਹ ਤਾਂ ਪਹਿਲੇ ਜ਼ੀਰੋ ਤੇ ਆਊਟ ਹੋਏ ਸੀਗੇ। ਸੋ ਇਸ ਵਾਰ ਭਾਰਤੀ ਜਨਤਾ ਪਾਰਟੀ ਵੀ ਜ਼ੀਰੋ ਤੇ ਆਊਟ ਹੋਊਗੀ ਔਰ ਕਾਂਗਰਸ ਪਾਰਟੀ ਦਾ ਮੈਂ ਸਮਝਦਾ ਉਹਦੀਆਂ ਜ਼ਮਾਨਤਾਂ ਪਹਿਲਾਂ ਵੀ 17 ਚੋਂ ਲਗਭਗ 67 ਸੀਟਾਂ ਦੇ ਉੱਤੇ ਕਾਂਗਰਸ ਪਾਰਟੀ ਦੇ ਜ਼ਮਾਨਤਾਂ ਜ਼ਬਤ ਸੀਗੀਆਂ। ਇਸ ਵਾਰ 70 ਤੋਂ 70 ਸੀਟਾਂ ਦੇ ਉੱਤੇ ਜਿਹੜੀਆਂ ਕਾਂਗਰਸ ਪਾਰਟੀ ਦੀ ਜ਼ਮਾਨਤਾਂ ਜ਼ਬਤ। ਦੇਖੋ, ਅੱਜ ਦਿੱਲੀ ਵਿਧਾਨ ਸਭਾ ਦੀ ਇਲੈਕਸ਼ਨ ਜਿਹੜੀ ਆ ਉਹ ਇਲੈਕਸ਼ਨ ਕਮਿਸ਼ਨ ਵੱਲੋਂ ਐਲਾਨੀ ਗਈ ਆ। ਸੋ ਆਮ ਆਦਮੀ ਪਾਰਟੀ ਨੇ ਪਹਿਲਾਂ ਹੀ ਆਪਣੇ ਕੈਂਡੀਡੇਟ ਜਿਹੜੇ ਨੇ ਉਹ ਸਾਰੇ ਮੈਦਾਨ 'ਚ ਅਸੀਂ ਉਤਾਰ ਦਿੱਤੇ ਨੇਗੇ। ਆਮ ਆਦਮੀ ਪਾਰਟੀ ਦੀ ਦਿੱਲੀ ਸਰਕਾਰ ਆ ਗਈ। ਸਾਡੇ ਕੌਮੀ ਕਨਵੀਨਰ ਜੀ ਨੇ ਪਹਿਲਾਂ ਮੁੱਖ ਮੰਤਰੀ ਤੇ ਉਸ ਤੋਂ ਬਾਅਦ ਸਾਡੇ ਆਤਿਸ਼ੀ ਜੀ ਦਿੱਲੀ ਦੇ ਮੁੱਖ ਮੰਤਰੀ ਨੇ। ਸੋ ਆਮ ਆਦਮੀ ਪਾਰਟੀ ਜਿਹੜੀ ਇਲੈਕਸ਼ਨ ਆ, ਬੜੇ ਅੱਛੇ ਤਰੀਕੇ ਨਾਲ ਅਸੀਂ ਲੜ ਰਹੇ ਹਾਂ। ਇਸ ਵਾਰ ਵੀ ਅਸੀਂ ਆਪਣਾ ਪੁਰਾਣਾ ਰਿਕਾਰਡ ਸੁਧਾਰਾਂਗੇ। ਅਸੀਂ ਪਹਿਲਾਂ ਇੱਕ ਵਾਰ 62 ਸੀਟਾਂ ਮਿਲੀਆਂ, ਇੱਕ ਵਾਰ 67 ਸੀਟਾਂ ਮਿਲੀਆਂ। ਸੋ ਇਸ ਵਾਰ ਮੈਂ ਸਮਝਦਾ, ਪਹਿਲਾਂ ਜਦੋਂ ਕਾਂਗਰਸ ਜਿਹੜੀ ਜ਼ੀਰੋ ਤੇ ਆਊਟ ਹੁੰਦੀ ਹੈ, ਇਸ ਵਾਰ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਵੀ ਜ਼ੀਰੋ ਤੇ ਆਊਟ ਹੋਊਗੀ ਔਰ ਆਮ ਆਦਮੀ ਪਾਰਟੀ ਜਿਹੜੀ ਆ ਦਿੱਲੀ 'ਚ ਭਾਰੀ ਬਹੁਮਤ ਦੇ ਨਾਲ, ਇੱਕ ਪ੍ਰਚੰਡ ਬਹੁਮਤ ਦੇ ਨਾਲ ਸਰਕਾਰ ਬਣਾਊ, ਕਿਉਂਕਿ ਦੇਸ਼ ਜਾਣਦਾ ਕਿ ਅਰਵਿੰਦ ਕੇਜਰੀਵਾਲ ਜੀ ਕੰਮ ਦੀ ਰਾਜਨੀਤੀ ਕਰਦੇ ਨੇਗੇ ਔਰ ਦੇਸ਼ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਨਫ਼ਰਤ ਫੈਲਾਉਣ ਦਾ ਕੰਮ ਕਰਦੀ ਆ, ਲੋਕਾਂ 'ਚ ਭਾਈਚਾਰਾ ਤੋੜਦੀ ਆ, ਆਪਸੀ ਭਾਈਚਾਰੇ ਨੂੰ ਖਿੰਡਾਉਂਦੀ ਹੈਗੀ ਔਰ ਲੋਕਾਂ 'ਚ ਨਫ਼ਰਤ ਪੈਦਾ ਕਰਦੀ ਆ। ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ ਬੱਚਿਆਂ ਨੂੰ ਸਿੱਖਿਆ ਦਿੰਦੀ ਆ, ਲੋਕਾਂ ਦਾ ਇਲਾਜ ਕਰਦੀ ਆ, ਕਰਪਸ਼ਨ ਫ੍ਰੀ ਕਰਦੀ ਆ। ਇਹ ਕੰਮ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਹਿੱਸੇ ਆ, ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਕੀ ਆ? ਉਹ ਦੇਸ਼ ਨੂੰ ਤੋੜਨ ਦਾ ਕੰਮ ਕਰਦੀ ਆ, ਨਫ਼ਰਤ ਫੈਲਾਉਣ ਦਾ ਕੰਮ ਕਰਦੀ ਆ। ਸੋ ਮੈਂ ਸਮਝਦਾ ਕੰਮ ਦੀ ਰਾਜਨੀਤੀ ਜਿਹੜੀ ਆ ਉਹ ਫੇਰ ਨਫ਼ਰਤ ਦੀ ਰਾਜਨੀਤੀ ਦੇ ਭਾਰੂ ਹੋਊਗੀ। ਸੋ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ।
ਇੱਕ ਪਾਸੇ ਜਿੱਥੇ ਖੁਦ ਪ੍ਰਧਾਨ ਮੰਤਰੀ ਜਿਹੜੇ ਹਨ, ਅਸੀਂ ਦੇਖ ਰਹੇ ਹਾਂ ਕਿ ਦੋ ਉਹਨਾਂ ਨੇ ਯੋਜਨਾ ਦਾ ਉਦਘਾਟਨ ਕੀਤੇ।
ਪ੍ਰਧਾਨ ਮੰਤਰੀ ਜੀ ਜਿੰਨੀ ਮਰਜ਼ੀ ਜ਼ੋਰ ਲਾ ਲੈਣ, ਦਿੱਲੀ ਦੇ ਲੋਕ ਬੜੇ ਸਿਆਣੇ ਨੇ। ਦਿੱਲੀ ਦੇ ਲੋਕਾਂ ਨੂੰ ਪਤਾ ਗਾ ਕਿ ਭਾਰਤੀ ਜਨਤਾ ਪਾਰਟੀ ਜਾਂ ਮੋਦੀ ਸਾਹਿਬ ਝੂਠ ਬੋਲਣ ਦੇ ਮਾਹਰ ਹੋ ਸਕਦੇ ਨੇ, ਪਰ ਕੰਮ ਨਹੀਂ ਕਰ ਸਕਦੇ। ਸੋ ਝੂਠ ਦੀ ਰਾਜਨੀਤੀ ਜਿਹੜੀ ਆ ਉਹ ਬਾਰ-ਬਾਰ ਨਹੀਂ ਚੱਲਣੀ। ਕੰਮ ਦੀ ਰਾਜਨੀਤੀ ਜਿਹੜੀ ਆ ਉਹ ਭਾਰਤੀ ਰਾਜਨੀਤੀ ਵਿੱਚ ਐਂਟਰ ਹੋ ਚੁੱਕੀ ਆ। ਉਹਨੂੰ ਲੈ ਕੇ ਅਰਵਿੰਦ ਕੇਜਰੀਵਾਲ ਜੀ ਆਏ ਨੇ। ਸੋ ਮੈਨੂੰ ਪੂਰਾ ਯਕੀਨ ਆ ਕਿ ਦਿੱਲੀ 'ਚ ਇਸ ਵਾਰ ਫਿਰ ਇੱਕ ਭਾਰੀ ਤੇ ਪ੍ਰਚੰਡ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਸਰਕਾਰ ਬਣੇਗੀ।
ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਅਰਵਿੰਦ ਕੇਜਰੀਵਾਲ ਫੇਸ ਨਜ਼ਰ ਆਉਂਦੇ ਨੇ, ਮੁੱਖ ਮੰਤਰੀ ਆਤਿਸ਼ੀ ਨੇ, ਪਰ ਦੂਜੇ ਪਾਸੇ ਗੱਲ ਕਰੀਏ ਲਗਾਤਾਰ ਇਹ ਵੀ ਚੀਜ਼ਾਂ ਟਰੋਲ ਹੋ ਰਹੀਆਂ ਨੇ ਕਿ ਉਹਨਾਂ ਕੋਲ ਚਿਹਰਾ ਤੱਕ ਨਹੀਂ ਹੈ।
ਦੇਖੋ, ਨਾ ਤਾਂ ਭਾਰਤੀ ਜਨਤਾ ਪਾਰਟੀ ਕੋਲ ਕੋਈ ਚਿਹਰਾ ਗਾ, ਕਾਂਗਰਸ ਪਾਰਟੀ ਦਾ ਚਿਹਰਾ ਤਾਂ ਹੋਣਾ ਕਿ ਉਹਦੇ ਕੋਲ ਤਾਂ ਐਮਐਲਏ ਕੋਈ ਹੈ ਨਹੀਂ, ਉਹ ਤਾਂ ਪਹਿਲੇ ਜ਼ੀਰੋ ਤੇ ਆਊਟ ਹੋਏ ਸੀਗੇ। ਸੋ ਇਸ ਵਾਰ ਭਾਰਤੀ ਜਨਤਾ ਪਾਰਟੀ ਵੀ ਜ਼ੀਰੋ ਤੇ ਆਊਟ ਹੋਊਗੀ ਔਰ ਕਾਂਗਰਸ ਪਾਰਟੀ ਦਾ ਮੈਂ ਸਮਝਦਾ ਉਹਦੀਆਂ ਜ਼ਮਾਨਤਾਂ ਪਹਿਲਾਂ ਵੀ 17 ਚੋਂ ਲਗਭਗ 67 ਸੀਟਾਂ ਦੇ ਉੱਤੇ ਕਾਂਗਰਸ ਪਾਰਟੀ ਦੇ ਜ਼ਮਾਨਤਾਂ ਜ਼ਬਤ ਸੀਗੀਆਂ। ਇਸ ਵਾਰ 70 ਤੋਂ 70 ਸੀਟਾਂ ਉੱਤੇ ਜਿਹੜੀਆਂ ਕਾਂਗਰਸ ਪਾਰਟੀ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ।